ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV, ਮੈਂ ਹਾਂ ਤੁਹਾਡੇ ਨਾਲ ਰਿਦਮ। ਪੰਜਾਬ ਅਪਡੇਟ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਮਿਸ਼ਨ ਰੁਜ਼ਗਾਰ ਦੇ ਤਹਿਤ ਨੌਕਰੀਆਂ ਦੇ ਕੇ ਮਾਨ ਸਰਕਾਰ ਨੌਜਵਾਨਾਂ ਦਾ ਭਵਿੱਖ ਰੁਸ਼ਨਾ ਰਹੀ ਹੈ। ਇਸੇ ਲੜੀ ਤਹਿਤ ਸੀਐਮ ਮਾਨ ਨੇ ਮੋਹਾਲੀ ਵਿਖੇ ਸਿਹਤ ਵਿਭਾਗ ਦੇ ਨੌ ਸੌ ਤੋਂ ਵੱਧ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ। ਇਸ ਮੌਕੇ ਸਿਹਤ ਵਿਭਾਗ ਦੇ ਨਵ ਨਿਯੁਕਤ ਉਮੀਦਵਾਰਾਂ ਨੂੰ ਸੰਬੋਧਨ ਕਰਦਿਆਂ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਪੰਜਾਬ ਦੇ ਬਹੁਤ ਸਾਰੇ ਹੋਣਹਾਰ ਬੱਚਿਆਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ। ਕੈਬਨਿਟ ਮੰਤਰੀ ਗੁਰਮੀਤ ਖੁੱਡੀਆਂ ਨੇ ਕਿਹਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਵਿੱਚ ਨਵਾਂ ਮੀਲ ਪੱਥਰ ਰੱਖਿਆ ਹੈ। ਉਹਨਾਂ ਕਿਹਾ ਕਿ ਬਹੁਤ ਸਾਰੇ ਵਿਭਾਗਾਂ ਦੇ ਵਿੱਚ ਨੌਜਵਾਨਾਂ ਦੀ ਸਾਡੇ ਸਾਥੀ ਬਣ ਕੇ ਸੇਵਾਵਾਂ ਦੇ ਵਿੱਚ ਸ਼ਾਮਲ ਹੋਣ ਲਈ ਨਿਯੁਕਤੀਆਂ ਕੀਤੀਆਂ ਗਈਆਂ ਨੇ, ਜੋ ਕਿ ਬਹੁਤ ਹੀ ਪਾਰਦਰਸ਼ੀ ਤਰੀਕੇ ਨਾਲ ਕੀਤੀਆਂ ਗਈਆਂ। ਉਹਨਾਂ ਕਿਹਾ ਕਿ ਕਾਬਲੀਅਤ ਦੇ ਆਧਾਰ ਤੇ ਇਹ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਹੋਰ ਵਿਕਾਸ ਕੰਮਾਂ ਬਾਰੇ ਵੀ ਉਹਨਾਂ ਨੇ ਵੇਰਵੇ ਸਾਂਝੇ ਕੀਤੇ।
ਅੱਜ ਜਿਹੜੇ ਹੋਣਹਾਰ ਬੱਚੇ ਪੰਜਾਬ ਦੇ, ਜਿਨ੍ਹਾਂ ਨੂੰ ਬਹੁਤ ਸਾਰੇ ਤਾਂ ਡਾਕਟਰੀ ਲਾਈਨ ਵਿੱਚ, ਚਾਹੇ ਉਹ ਐਮ ਬੀ ਬੀ ਐਸ ਵੱਲੋਂ ਆਏ ਆ ਤੇ ਚਾਹੇ ਵੈਟਰਨਰੀ ਵੱਲੋਂ ਆਏ ਆ, ਉਹਨਾਂ ਨੂੰ ਅੱਜ ਨਿਯੁਕਤੀ ਪੱਤਰ ਮਿਲੇ ਆ। ਹੋਰ ਵਿਭਾਗਾਂ ਦੇ ਵੀ ਉਹਨਾਂ ਸਾਰੇ ਬੱਚਿਆਂ ਨੂੰ, ਧੀਆਂ ਪੁੱਤਰਾਂ ਨੂੰ, ਨਾਲ ਸਾਰੇ ਪਰਿਵਾਰ ਦੇ ਜੀਆਂ ਨੂੰ, ਮਾਪਿਆਂ ਨੂੰ ਵੀ ਵਧਾਈ ਹੈ। ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਨੇ ਪੰਜਾਬ ਵਿੱਚ ਨਵਾਂ ਮੀਲ ਪੱਥਰ ਗੱਡਿਆ ਹੈ, ਚੌਂਹਠ ਹਜ਼ਾਰ ਦੇ ਥੋੜ੍ਹੀਆਂ ਜਿਹੀਆਂ ਦਸ ਬਾਰਾਂ ਕੇ ਅੱਠ ਸੱਤ ਹੀ ਘੱਟ ਰਹਿ ਗਈਆਂ ਮਾਨ ਸਾਹਿਬ, ਕਰਾਂਗੇ ਤਾਂ ਆਪਾਂ ਲੱਖ। ਖੈਰ ਅਜੇ ਟਾਈਮ ਟਾਈਮ ਜਿਹੜੇ ਹਿਸਾਬ ਨਾਲ ਤੁਸੀਂ ਪਹਿਲਾਂ ਦੇਈ ਗਏ ਆ ਤੇ ਉਹ ਇੰਨੇ ਟਾਈਮ 'ਚ ਹੋਰ ਵੀ ਮਿਲ ਜਾਣਗੀਆਂ ਬੱਚਿਆਂ ਨੂੰ। ਸੋ ਚੌਂਹਠ ਹਜ਼ਾਰ ਦੇ ਕਰੀਬ ਅੱਜ ਤੱਕ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਵਿੱਚ ਪੰਜਾਬ ਦੇ ਬਹੁਤ ਸਾਰੇ ਵਿਭਾਗਾਂ 'ਚ ਪੰਜਾਬ ਦੇ ਸਾਡੇ ਸਾਥੀ ਬਣ ਕੇ ਸੇਵਾ ਵਿੱਚ ਸ਼ਾਮਲ ਹੋਣ ਲਈ ਅੱਜ ਜਿਹੜੇ ਇੰਨੀ ਗਿਣਤੀ ਹੋ ਗਈ। ਤੋ ਪਾਰਦਰਸ਼ੀ, ਜਿੱਥੇ ਕਿਸੇ ਨੂੰ ਅੱਜ ਤੱਕ ਇਹ ਕਹਿਣ ਦਾ ਮੌਕਾ ਤਾਂ ਮਿਲਿਆ ਹੋਵੇ ਮੈਂ ਫਲਾਨੇ ਨੂੰ ਮਿਲਿਆ ਸੀ ਤੇ ਆਹ ਕੁਛ ਹੋ ਗਿਆ ਤੇ ਆ ਜਾਂ ਸਾਨੂੰ ਪੈਸੇ ਦੇਣੇ ਪਏ। ਸੋ ਕਿਉਂਕਿ ਕਾਬਲੀਅਤ ਦੀ ਆ। ਇਹ ਵੀ ਸਮਝਦੇ ਆ ਵੀ ਜਿੰਨੀਆਂ ਨੌਕਰੀਆਂ ਦੀ ਲੋੜ ਆ ਉਨੇ ਹੀ ਲਾਏ ਜਾ ਸਕਦੇ ਆ, ਚਾਹੇ ਬੇਰੁਜ਼ਗਾਰੀ ਦੀ ਗੱਲ ਕਰ ਦਿੰਦੇ ਆ ਆਲੋਚਨਾ ਕਰਨ ਵਾਲੇ ਮਿੱਤਰ ਪਿਆਰੇ, ਪਰ ਕਸਰ ਕੋਈ ਨਹੀਂ ਛੱਡੀ। ਇਹਨਾਂ ਚਾਰਾਂ ਸਾਲਾਂ ਵਿੱਚ ਬਹੁਤ ਸਾਰੇ, ਚਾਹੇ ਪਾਣੀ ਦੀ ਗੱਲ ਸੀ ਤੇ ਖੇਤ ਖੇਤ ਤੱਕ ਪਹੁੰਚਾਉਣ ਤਾਈਂ ਸਰਦਾਰ ਮਾਨ ਨੇ ਕੋਸ਼ਿਸ਼ ਕੀਤੀ ਹੈ, ਚਾਹੇ ਉਹ ਨਹਿਰਾਂ ਪੱਕੀਆਂ ਕੀਤੀਆਂ, ਚਾਹੇ ਖਾਲੇ ਬਣਾਏ ਪਾਈਪਾਂ ਨਾਲ ਬਿਜਲੀ, ਜਿੱਥੇ ਛੇ ਸੌ ਯੂਨਿਟ ਸਾਰੇ ਪਰਿਵਾਰਾਂ ਨੂੰ ਜੇ ਅਸੀਂ ਸੰਜਮ ਨਾਲ ਬਾਲਦੇ ਹਾਂ ਤੇ ਜ਼ੀਰੋ ਬਿੱਲ ਆਉਂਦਾ। ਤੇ ਦੂਸਰੀ ਖੇਤੀਬਾੜੀ ਸਾਡਾ ਮੁੱਖ ਧੰਦਾ ਹੈ, ਉਹਦੇ ਵਾਸਤੇ ਅੱਠ ਨੌ ਸੱਤ ਦਸ ਘੰਟੇ ਨਹੀਂ ਗਿਣੇ ਗਏ। ਇਹ ਸਵਿੱਚਾਂ ਬੰਦ ਕਰਨੀਆਂ ਪਈਆਂ ਜ਼ਿਮੀਂਦਾਰ ਭਰਾਵਾਂ ਨੂੰ ਜਾ ਕੇ ਆਪਣੇ ਖੇਤਾਂ ਵਿੱਚ। ਸੋ ਪੰਜਾਬ ਦੀ ਤਰੱਕੀ ਲਈ ਦਿਨ ਰਾਤ ਆਪਣੇ ਯਤਨਸ਼ੀਲ ਰਹੇ ਆ ਸਾਥੀਆਂ ਨਾਲ ਸਰਦਾਰ ਭਗਵੰਤ ਸਿੰਘ ਮਾਨ। ਜਦੋਂ ਮਾਨ ਸਾਹਿਬ ਨੇ ਮੇਰਾ ਹੀ ਵਾਰੰਟ ਕੱਢ ਲਿਆ ਵੀ ਆਹ ਖਬਰ ਆਈ ਹੈ ਤੇ ਕੀ ਹੈ, ਮੈਨੂੰ ਵੀ ਲੱਗਿਆ, ਮੈਂ ਕਿਹਾ ਜੀ ਇੱਕ ਰਾਤ ਮੇਰੇ ਨਾਲ ਵੀ ਗੱਲ ਹੋਈ ਸੀ ਤੇ ਮੈਂ ਉਹਨੂੰ ਕਿਹਾ ਸੀ ਵੀ ਕੋਈ ਨਹੀਂ, ਜੇ ਇਹੋ ਜਿਹੀ ਕੋਈ ਗੱਲ ਹੈ ਸਵੇਰੇ ਪਤਾ ਲੱਗ ਜੂ, ਮੈਂ ਸਾਰਾ ਪਤਾ ਕਰ ਲਵਾਂਗੇ। ਉਹ ਪੁਲਿਸ ਰਿਪੋਰਟ ਲੇਟ ਹੋ ਗਈ ਸੀ, ਪਰ ਖਬਰ ਲਾਉਣ ਵਾਲੇ ਬੜੀ ਕਾਹਲ ਕਰ ਜਾਂਦੇ ਆ, ਉਹਨਾਂ ਨੂੰ ਕੋਈ ਹੋਰ ਗੱਲ ਤਾਂ ਥਿਆਈ ਨਹੀਂ, ਉਹਨਾਂ ਨੇ ਇਹੀ ਕਹਿਤਾ ਵੀ ਚੱਲ ਆਹੀ ਇੱਕ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਵਾਲਾ ਕੋਈ ਖਬਰ ਛਪਣੀ ਚਾਹੀਦੀ ਹੈ। ਇਸ ਤਰ੍ਹਾਂ ਉਹਨਾਂ ਨੇ ਮਿੱਤਰ ਪਿਆਰਿਆਂ ਨੇ ਉਹਨਾਂ ਨੂੰ ਵੀ ਮੁਬਾਰਕ। ਇਹਨਾਂ ਨਾਲ ਚਲੋ ਸਾਡਾ ਇਸ ਨਾਲ ਨਾਂ ਨੂੰ ਹੋਰ ਲੋਕ ਪੜ੍ਹਦੇ ਰਹਿੰਦੇ ਆ ਵੀ ਅੱਛਾ ਉਹਨਾਂ ਦੇ ਵੀ ਇਸ ਗੱਲ ਹੋ ਗਈ, ਆਹ ਕੁਛ ਹੋ ਗਿਆ। ਸੋ ਹਮੇਸ਼ਾ ਪੰਜਾਬ ਲਈ ਜਿਵੇਂ ਮਾਨ ਸਾਹਿਬ ਨੇ ਕਿਹਾ ਕਿ ਆਪਣੀ ਜਿੰਦ ਜਾਨ ਹਮੇਸ਼ਾ ਪੰਜਾਬ ਦੇ ਲਈ ਹਾਜ਼ਰ ਆ ਤੇ ਪੰਜਾਬ ਲਈ ਕਰ ਰਹੇ ਤੇ ਕਰ ਰਹਾਂਗੇ। ਤੁਹਾਨੂੰ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈ ਹੋਵੇ। ਬਹੁਤ ਸਾਰੇ ਘਰਾਂ ਵਿੱਚ ਜਿਵੇਂ ਅੱਜ ਖੁਸ਼ੀ ਆਈ ਹੈ ਤੇ ਆਉਣ ਵਾਲੇ ਸਮਾਂ ਵਿੱਚ ਵੀ ਅਸੀਂ ਉਮੀਦ ਰੱਖਾਂਗੇ। ਮਾਨ ਸਾਹਿਬ, ਜੇ ਮੇਰੇ ਪਸ਼ੂ ਪਾਲਣ ਮਹਿਕਮੇ 'ਚ ਹੀ ਤੁਸੀਂ ਬਾਰਾਂ ਸੌ ਬੱਚਿਆਂ ਨੂੰ ਡਾਕਟਰ, ਵੈਟਰਨਰੀ ਇੰਸਪੈਕਟਰ ਤੇ ਹੋਰ ਇਸ ਤਰ੍ਹਾਂ ਦੀ ਜੌਬ ਦਿੱਤੀ ਹੈ ਤੇ ਦੋ ਸੌ ਇਕਾਹਠ ਅਸੀਂ ਹੋਰ ਤੋਂ ਤੋਂ ਪ੍ਰਵਾਨਗੀ ਲਈ ਹੈ।
ਪੰਜਾਬ ਅਪਡੇਟ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਵੇਖਦੇ ਰਹੋ Chardikla Time TV. ਮੈਨੂੰ ਦਿਓ ਇਜਾਜ਼ਤ, ਧੰਨਵਾਦ।